Hello, Desh Pardesh Tour with me ਦੇ ਨਾਲ ਅੱਜ ਅਸੀਂ ਅਹ, ਬਹੁਤ ਹੀ ਖੂਬਸੂਰਤ ਅਹ, ਦੇਸ਼, ਬਹੁਤ ਪਿਆਰਾ ਦੇਸ਼ ਲੈਗਜ਼ੰਬਰਗ। ਲੈਗਜ਼ੰਬਰਗ ਤੋਂ ਅਸੀਂ ਅਹ, ਫਿਰ ਹੁਣ ਅਹ, ਜਰਮਨ ਜਾਵਾਂਗੇ। ਅੱਜ ਬਹੁਤ ਪਿਆਰਾ ਸਟਾਫ ਆ ਤੇ ਇਹਨਾਂ ਨੂੰ ਮੈਨੂੰ ਜਹਾਜ਼ ਉਡਾਣਾ ਤਾਂ ਨਹੀਂ ਆਉਂਦਾ, ਫਿਰ ਵੀ ਬਹੁਤ pilot. Nice, your good name?
Luca.
Luca ਨਾਮ। ਤੇ ਆਪ ਸਟਾਫ ਨੇ ਮੈਨੂੰ ਕਿਹਾ ਕਿ ਚਲੋ ਤੁਹਾਨੂੰ ਅੱਜ ਜਹਾਜ਼ ਉਡਾਣਾ ਸਿਖਾਲਦੇ ਹਾਂ। ਪਹਿਲੀ ਵਾਰੀ ਜਹਾਜ਼ ਉਡਾਵਾਂਗੇ। ਉਡਾਣਾ ਤਾਂ ਨਹੀਂ, ਵੈਸੇ ਸੀਟ ਤੇ ਬਹਿ ਗਏ। Thank you so much. ਦੇਖੋ, ਇੱਥੋਂ ਹੈ ਤੇ ਉੱਥੋਂ। Okay, thank you, thank you. Hello.
Hi everyone, my name is Jacopo.
Hi there, I'm Alexandra.
ਅਮ, ਤੇ ਮੇਰਾ ਤਾਂ ਤੁਹਾਨੂੰ ਪਤਾ ਹੀ ਆ, ਡਾਕਟਰ ਬੈਂਸ। ਅੱਜ ਜਹਾਜ਼ ਦੇ ਵਿੱਚ ਬਹਿ ਕੇ ਜਹਾਜ਼ ਦੀ ਇੱਕ ਆਪਾਂ ਟਰਾਈ ਲੈਣੀ ਚਾਹੀ ਸੀ, ਤਾਂ ਫਿਰ ਦੇਖਦੇ ਹਾਂ ਹੁਣ। ਅ, ਪਿਆਰੇ ਜਿਹੇ ਚੈਨਲ ਨਾਲ ਬਣੇ ਰਹੋ, Desh Pardesh Tour with me the. Thank you. ਮੇਰੀ ਸੀਟ ਲੱਗ ਗਈ ਆ। ਮੈਂ ਜਹਾਜ਼ ਦਾ ਵੀ ਵਿਊ ਦਿਖਾਣਾ, ਬਹੁਤ ਪਿਆਰਾ। Okay, thank you.
Ciao.
ਚਾ ਜਹਾਜ਼ ਲੁਫਥਾਂਸਾ ਵਾਲਿਆਂ ਨੇ ਬਹੁਤ ਥੋੜਾ ਦਾਮ ਦਿੱਤਾ। ਬਾਕੀ ਹੁਣ ਡਰਾਈਵਰ ਕਹਿੰਦਾ ਮੈਨੂੰ ਫੜਾ ਦੇ ਭਾਈ, ਤੈਨੂੰ ਚਲਾਉਣਾ ਨਹੀਂ ਆਉਂਦਾ, ਲਾਇਸੈਂਸ ਤੇਰੇ ਕੋਲ ਹੈ ਨਹੀਂ। ਮੈਂ ਉਹਨੂੰ ਦੱਸਿਆ ਮੇਰੇ ਕੋਲ ਹੈਗਾ ਸਕੂਟਰੀ ਦਾ ਵੀ ਲਾਇਸੈਂਸ ਆ, ਟਰੈਕਟਰ ਟਰਾਲੀ ਕਈ ਵਾਰੀ ਚਲਾਏ। ਮੈਂ ਕਿਹਾ ਕੋਈ ਨਹੀਂ, ਚਲਾ ਲੈਣ ਦੇ ਮੈਨੂੰ। ਔਰ ਉਹ ਕਹਿੰਦਾ ਨਹੀਂ, ਟਰੈਕਟਰ ਟਰਾਲੀ ਵਾਲਾ ਤੂੰ ਐਕਸਪੀਰੀਅੰਸ ਇੱਥੇ ਨਹੀਂ ਚੱਲਣਾ, ਤੁਸੀਂ ਆਪ ਬੈਂਸ ਸਾਹਿਬ ਤੁਸੀਂ ਆਪਣੀ ਸੀਟ ਤੇ ਜਾ ਕੇ ਬੈਠੋ ਤੇ ਹੁਣ ਸਾਨੂੰ ਥੋੜ੍ਹਾ ਜਿਹਾ ਚਲਾ ਲੈਣ ਦਿਓ। ਤਾਂ ਬਹੁਤ ਵਧੀਆ ਜਹਾਜ਼ ਹੋ ਚੁੱਕਾ ਹੈ, ਬਹੁਤ ਵਧੀਆ ਸਟਾਫ ਸੀ, ਹਾਂ, ਬਹੁਤ ਵਧੀਆ ਸਟਾਫ ਸੀ। ਜਦੋਂ ਮੈਂ ਐਂਟਰੀ ਕੀਤੀ, ਸ਼ਾਇਦ ਇਹਨਾਂ ਨੇ ਪਹਿਲੀ ਵਾਰੀ ਕੋਈ ਸਰਦਾਰ ਬੰਦਾ ਦੇਖਿਆ ਹੋਵੇਗਾ ਇੱਥੇ ਲਗਜ਼ਮਬਰਗ 'ਚ, ਤੇ ਇੱਕਦਮ ਇਹ ਆਣ ਕੇ ਕਹਿਣ ਲੱਗੇ ਵੀ ਅਸੀਂ ਫੋਟੋ ਖਿੱਚਣੀ ਆ ਤੁਹਾਡੇ ਨਾਲ। ਤੇ ਮੈਂ ਵੀ ਮਜ਼ਾਕ 'ਚ ਕਹਿ ਦਿੱਤਾ ਮੈਂ ਇੱਦਾਂ ਫੋਟੋ ਨਹੀਂ ਖਿਚਾਉਂਦਾ, ਜਦ ਤੱਕ ਮੈਂ ਪਹਿਲਾਂ ਜਹਾਜ਼ 'ਚ ਬੈਠ ਕੇ ਮੈਂ ਵੀ ਫੋਟੋ ਖਿਚਾਊਂਗਾ। ਤੇ ਉਹ ਇੱਕਦਮ ਉਹਨੇ ਪਰਮਿਸ਼ਨ ਲਈ ਤੇ ਮੈਨੂੰ ਕਿਹਾ ਵੀ ਤੁਸੀਂ ਪਾਇਲਟ ਆਪਣੀ ਸੀਟ ਛੱਡ ਕੇ ਬਾਹਰ ਆ ਗਿਆ ਤੇ ਮੈਨੂੰ ਕਹਿੰਦਾ ਤੁਸੀਂ ਇੱਥੇ ਬੈਠੋ ਤੇ ਆਪਣੀ ਵੀਡੀਓ ਬਣਾ ਲਓ ਜਾਂ ਫੋਟੋ ਖਿੱਚ ਲਓ। ਤਾਂ ਫਿਰ ਮੇਰੀਆਂ ਵੀ ਇਹਨਾਂ ਨੇ ਆਪਣੀਆਂ ਸਾਰੇ ਸਟਾਫ ਨੇ ਬਹੁਤ ਖਿੱਚੀਆਂ ਫੋਟੋ। ਤੇ ਆਪਾਂ ਜਕਿਆ ਨਾ ਕਰੀਏ ਸਭ ਹਨਾ, ਸਿੱਖੀ ਦਾ ਬਹੁਤ ਬੋਲਬਾਲਾ ਆ ਇੱਕ ਸਰਦਾਰ ਬੰਦੇ ਦੀ ਦਿੱਖ। ਤੇ ਮੈਨੂੰ ਬਹੁਤ ਅੱਜ ਮਾਣ ਹੋਇਆ ਕਿ ਮੈਂ ਪੰਜਾਬੀ ਹਾਂ, ਸਿੱਖ ਹਾਂ, ਤੇ ਦਸਤਾਰ ਦਾ ਕਿੰਨਾ ਮਾਣ ਮੇਰੇ ਖਿਆਲ 'ਚ ਬਹੁਤ ਮੈਨੂੰ ਮਹਿਸੂਸ ਹੋਇਆ ਵੀ ਹੱਦ ਤੋਂ ਵੱਧ ਪਹਿਲੀ ਵਾਰੀ ਹੋਇਆ ਤੇ ਕਿਸੇ ਨੇ ਅ, ਜਹਾਜ਼ 'ਚ ਮੈਨੂੰ ਬਿਠਾਲ ਕੇ ਮੇਰੇ ਨਾਲ ਇੰਨੀਆਂ ਫੋਟੋਆਂ ਖਿੱਚੀਆਂ। ਕਿਸੇ ਨਾਲ ਹੋ ਸਕਦਾ ਹੋਰ ਇੱਦਾਂ ਦਾ ਐਕਸਪੀਰੀਅੰਸ ਹੋਇਆ ਹੋਵੇ, ਪਰ ਮੇਰੀ ਜ਼ਿੰਦਗੀ ਦਾ ਸਭ ਤੋਂ ਪਹਿਲਾ ਐਕਸਪੀਰੀਅੰਸ ਆ। ਫੋਟੋਆਂ ਤਾਂ ਹੋਰ ਦੇਸ਼ਾਂ 'ਚ ਬਹੁਤ ਖਿਚਾਉਂਦੇ ਆ, ਪਰ ਜਹਾਜ਼ 'ਚ ਪਾਇਲਟ ਦੀ ਸੀਟ ਤੇ ਬਿਠਾ ਕੇ ਵੀਡੀਓ ਬਣਾਉਣਾ, ਉਹਨਾਂ ਦੇ ਸਟਾਫ ਨੇ ਮੇਰੀ ਵੀਡੀਓ ਬਣਾਈ ਤੇ ਫਿਰ ਮੇਰੀਆਂ ਬੜੀਆਂ ਵੀਡੀਓ ਕੀਤੀਆਂ। ਮੈਂ ਲੁਫਥਾਂਸਾ ਲੁਫਥਾਂਸਾ ਏਅਰ ਲਾਈਨ ਦਾ ਬਹੁਤ ਬਹੁਤ ਧੰਨਵਾਦੀ ਹਾਂ, ਸ਼ੁਕਰਗੁਜ਼ਾਰ ਹਾਂ, ਦਿਲ ਦੀਆਂ ਗਹਿਰਾਈਆਂ 'ਚ ਉਹਨਾਂ ਦਾ ਧੰਨਵਾਦ, thank you.
ਇਹ ਸੀ ਜਿਹੜਾ ਸਫ਼ਰ ਸਾਨੂੰ ਅਸੀਂ ਕੀਤਾ ਹਾਂ ਲੁਫਥਾਂਸਾ 'ਚ, ਤੇ ਅੱਗੇ ਦਾ ਸਫ਼ਰ ਸਾਡਾ ਹੋਰ ਹੈ, ਤੇ ਚਲੋ ਦੇਖਦੇ ਹਾਂ ਕਿਵੇਂ ਹੁੰਦਾ।
Evacuation shall be left on board. For further information,
ਜਹਾਜ਼ ਸਾਡਾ ਲੈਂਡ ਹੋਣ ਵਾਲਾ ਤੇ ਬਸ ਬਹੁਤਾ ਲੰਮਾ ਸਫ਼ਰ ਨਹੀਂ ਸੀਗਾ ਸਾਡਾ, ਤੇ ਬਹੁਤ ਅੱਛਾ ਐਕਸਪੀਰੀਅੰਸ ਸੀਗਾ।
place in the
ਤੇ ਥੱਲੇ ਦਾ ਵਿਊ ਤੁਹਾਨੂੰ ਮੈਂ ਦਿਖਾਣਾ, ਆਹ ਦੇਖ ਲਓ, ਇਹ ਨੀਚੇ ਦਾ ਵਿਊ ਆ। ਇਸ ਤੋਂ ਬਾਅਦ ਅਸੀਂ ਅਗਲੀ ਅਗਲੀ ਫਲਾਈਟ ਹੈ ਅਹ, ਮੇਰੀ ਫਰੈਂਕਫਰਟ ਤੋਂ ਅਹ, ਪੈਰਿਸ ਦੀ। ਪੈਰਿਸ ਤੋਂ ਫਿਰ ਅਹ, ਸਵਿਟਜ਼ਰਲੈਂਡ ਜਾ ਕੇ ਫਿਰ ਅੱਗੇ ਅਹ, ਆਪਾਂ ਯਾਤਰਾ ਕਰਾਂਗੇ ਤੇ ਅੱਗੇ ਦਾ ਤਜਰਬਾ ਤੁਹਾਨੂੰ ਦਿਖਾਵਾਂਗੇ ਕਿਵੇਂ ਕਿਵੇਂ ਹੋਇਆ। ਬਣੇ ਰਹੋ ਅਹ, ਇਸ ਪਿਆਰੇ ਜਿਹੇ ਚੈਨਲ ਟੂਰ ਵਿਦ ਮੀ ਦੇ ਨਾਲ, ਤੇ ਜਿਵੇਂ ਜਿਵੇਂ ਦਾ ਸਾਡਾ ਤਜਰਬਾ ਹੋਇਆ ਤੁਹਾਡੇ ਨਾਲ ਸਾਂਝਾ ਕਰਦਾ ਰਹਾਂਗਾ। ਠੀਕ ਹੈ ਜੀ, ਬਹੁਤ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ।